ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਡਾ ਵੀਰ ਬੱਬੂ, ਜੋ ਕਿ ਸਾਡਾ ਗਿੱਪੀ ਤੇ ਬਾਵਾ ਵੀਰ ਉਹਦੇ ਵਿੱਚ ਕੰਮ ਕਰਦਾ ਸੀਗਾ ਸਾਡੇ ਨਾਲ, ਸਾਡੀ ਟੀਮ ਦਾ ਮੈਂਬਰ ਸੀਗਾ, ਜੋ ਕਿ ਅੱਜ ਸਾਨੂੰ ਪਿਛਲੀ 6 ਤਰੀਕ ਨੂੰ ਸਾਨੂੰ ਸਦੀਵੀ ਵਿਛੋੜਾ ਦੇ ਕੇ ਗਿਆ, ਜੋ ਕਿ ਜਿੱਥੇ ਸਾਡਾ ਫੰਕਸ਼ਨ ਸੀਗਾ ਆਦੀ ਫਾਰਮ ਗੱਜੂ ਖੇੜਾ, ਤੇ ਉੱਥੇ ਫੰਕਸ਼ਨ ਚੱਲਦਾ ਪਿਆ ਸੀਗਾ, ਜਿੱਥੇ ਪਰਫਾਰਮ ਕਰਦਾ ਹੋਇਆ ਮੇਰਾ ਵੀਰ ਛੋਟਾ, ਜੋ ਕਿ ਉਹਦੀ ਹਾਰਟ ਅਟੈਕ ਨਾਲ ਉਹਦੀ ਡੈਥ ਹੋ ਗਈ ਆ। ਕੁਝ ਕੁ ਪਲਾਂ ਦੇ ਵਿੱਚ ਹੀ ਸਾਨੂੰ ਛੱਡ ਕੇ ਚਲਾ ਗਿਆ ਉਹ। ਤੇ ਉਹਨਾਂ ਦੇ ਦੋ ਬੱਚੇ ਨੇ ਜੋ ਕਿ ਛੋਟੇ-ਛੋਟੇ ਨੇ, ਤੇ ਇੱਕ ਆਹ ਬੇਟਾ ਹੈ ਤੇ ਇੱਕ ਗੁੜੀਆ, ਛੋਟੀ ਗੁੜੀਆ ਆਪਣੀ। ਤੇ ਇਹਨਾਂ ਦੇ ਵਿੱਚ ਹੁਣ ਪਰਿਵਾਰ ਦੇ ਵਿੱਚ ਤੁਹਾਨੂੰ ਪਤਾ ਹੀ ਆ, ਬਹੁਤ ਹੀ ਮਿਡਲ ਕਲਾਸ ਸਾਡੀ ਫੈਮਿਲੀ ਦੇ ਵਿੱਚ ਰਹਿੰਦਾ ਸੀਗਾ ਉਹ ਬੱਚਾ। ਤੇ ਉਹਦੇ ਆਪਾਂ ਜੋ ਵੀ ਸੋਗ ਹੈਗਾ, ਹੁਣ ਸਾਰੀ ਫੈਮਿਲੀ ਨੂੰ ਵੀ ਪਤਾ ਹੈ ਵੀ ਹਾਂ, ਇਸ ਭਾਣੇ ਨੂੰ ਮੰਨਣਾ ਪੈਣਾ ਆਪਾਂ ਨੂੰ। ਜੋ ਵੀ ਹੈ, ਸਾਡੀ ਇੰਡਸਟਰੀ ਦੇ ਵਿੱਚ ਜਿੰਨੇ ਵੀ ਪ੍ਰਧਾਨ ਸਾਡੇ ਡੀਜੇ ਐਸੋਸੀਏਸ਼ਨ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਪਲੀਜ਼ ਆਹ ਫੈਮਿਲੀ ਦਾ ਸਾਥ ਦਿਓ ਤੇ ਇਹਦੀ ਪਲੀਜ਼ ਜੋ ਵੀ ਹੈਲਪ ਹੋਈ ਤੇ ਵੱਧ ਤੋਂ ਵੱਧ ਕਰਿਓ, ਜੋ ਵੀ ਹੋਊਗਾ ਪਲੀਜ਼ ਇਹਨੂੰ ਕਰਿਓ, ਅੱਗੇ ਸ਼ੇਅਰ ਤੋਂ ਵੀ ਕਰਿਓ। Thank you. ਤੁਸੀਂ ਇੰਡਸਟਰੀ ਦੇ ਵਿੱਚ ਆਪਾਂ ਦੇਖੋ, ਆਪਣੀ ਜਿਹੜੀ ਐਡੀ ਵੱਡੀ ਇੰਡਸਟਰੀ ਆ, ਜੋ ਕਿ ਅਸੀਂ ਕੰਮ ਕਰਦੇ ਨੇ, ਇਹਦੇ ਵਿੱਚ ਸਾਨੂੰ ਨਹੀਂ ਪਤਾ ਹੁੰਦਾ ਵੀ ਕਿੱਥੇ ਅਸੀਂ ਕੀ ਕਰ ਰਹੇ ਨੇ, ਕੀ ਨਹੀਂ। ਤੇ ਉਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ, ਜਿਹਦੇ ਵਿੱਚ ਆਪਾਂ ਨੂੰ ਆਪਣੇ ਟੈਸਟਾਂ ਵਗੈਰਾ ਦਾ, ਸਾਰੀ ਦਾ ਬਾਡੀ ਦਾ ਧਿਆਨ ਰੱਖਿਆ ਕਰੋ ਵੀ ਇਸ ਚੀਜ਼ ਵਿੱਚ ਕੋਈ ਕਿਸੇ ਦਾ ਦੋਸ਼ ਨਹੀਂ ਹੁੰਦਾ। ਹੁਣ ਦੇਖੋ ਵੀ ਸਾਡਾ ਭਰਾ ਸੀਗਾ ਜੋ, ਉਹ ਅਚਾਨਕ ਹੀ ਉਹਦੀ ਹਾਰਟ ਅਟੈਕ ਨਾਲ ਡੈਥ ਹੋ ਗਈ ਆ। ਉਹਦੇ ਵਿੱਚ ਆਪਾਂ ਵੀ ਕੁਝ ਨਹੀਂ ਕਰ ਸਕਦੇ। ਜਿੰਨੀ ਕੁ ਹੈਲਪ ਅਸੀਂ ਕਰ ਸਕਦੇ ਹਾਂ ਤਾਂ ਉਨੀ ਕੁ ਅਸੀਂ ਹੈਲਪ ਕਰਾਂਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਜਗ੍ਹਾ ਤੇ ਇਕੱਠੇ ਹਾਂ, ਇਹ ਜਗ੍ਹਾ ਰਾਜਪੁਰਾ ਨਿਊ ਬੱਸ ਸਟੈਂਡ, ਔਰ ਇੱਥੇ ਅਸੀਂ ਇੱਕ ਸੋਗ ਦੀ ਲਹਿਰ ਦੇ ਵਿੱਚ ਇਕੱਠੇ ਹੋਏ ਹਾਂ। ਆਪਾਂ ਸਾਰਿਆਂ ਨੂੰ ਸ਼ਾਇਦ ਪਤਾ, ਕਈਆਂ ਨੂੰ ਲੱਗ ਗਿਆ ਹੈ ਔਰ ਕਈਆਂ ਨੂੰ ਨਹੀਂ ਲੱਗਿਆ, ਕਈਆਂ ਨੂੰ ਇਸ ਵੀਡੀਓ ਦੇ ਜ਼ਰੀਏ ਪਤਾ ਲੱਗ ਜਾਏਗਾ। ਔਰ ਸਾਡਾ ਬਹੁਤ ਹੀ ਸਤਿਕਾਰਯੋਗ ਮੇਰਾ ਛੋਟਾ ਵੀਰ, ਜਿਹਨੂੰ ਅਸੀਂ ਪਿਆਰ ਦੇ ਨਾਲ ਬੱਬੂ ਕਹਿੰਦੇ ਹਾਂ, ਔਰ ਬਾਕਮਾਲ ਦਾ ਆਰਟਿਸਟ ਆ, ਸਾਡੇ ਵੀਰਾਂ ਦੇ ਹੱਥਾਂ ਦੇ ਵਿੱਚ ਜਿਹਦੀ ਜਾਨ ਨਿਕਲ ਗਈ ਹੈ, ਜਿਨ੍ਹਾਂ ਵੀਰਾਂ ਨੂੰ ਕਿ ਇਸ ਸੰਸਾਰ ਤੋਂ ਚਲਾ ਗਿਆ, ਅਸੀਂ ਸਾਰੇ ਹੀ ਨਮ ਅੱਖਾਂ ਦੇ ਨਾਲ ਉਹਨੂੰ ਆ ਪਿਛਲੀ ਸਾਈਡ ਤੇ ਤੁਸੀਂ ਰਾਜਪੁਰੇ ਦਾ ਸ਼ਮਸ਼ਾਨ ਘਾਟ ਵੇਖ ਰਹੇ ਹੋ। ਅਸੀਂ ਆਪਣੇ ਹੱਥਾਂ ਦੇ ਨਾਲ ਅੱਜ ਉਸ ਵੀਰ ਨੂੰ ਤੋਰ ਕੇ ਆਏ ਹਾਂ। ਔਰ ਮੈਂ ਆਪਣੇ ਵੀਰਾਂ ਨੂੰ, ਇਹ ਜੋ ਵੀ ਆਰਟਿਸਟ ਨੇ ਭੰਗੜਾ ਲਾਈਨ ਦੇ, ਔਰ ਮੇਰਾ ਵੀਰ ਬੱਬੂ, ਅਸੀਂ ਬੱਬੂ ਬਾਈ ਨੂੰ ਬੱਬੂ ਬਾਈ ਕਹਿ ਦਿੰਦੇ ਹਾਂ ਕਿਉਂਕਿ ਛੋਟਾ ਵੀਰ ਹੈ, ਪਰ ਅਸੀਂ ਪਿਆਰ ਦੇ ਨਾਲ ਉਹਨੂੰ ਸਿੱਧਾ ਬੱਬੂ ਵੀ ਕਹਿ ਦਿੰਦੇ ਸੀ। ਪਰ ਉਸ ਬੰਦੇ ਦੀ ਜ਼ੁਬਾਨ ਦੇ ਵਿੱਚੋਂ ਜੀ ਤੋਂ ਬਿਨਾਂ ਉਸਨੇ ਕਿਸੇ ਨੂੰ ਵੀ ਬੁਲਾਉਣਾ, ਭਾਜੀ, ਵੀਰ ਜੀ, ਕਿਸੇ ਨੂੰ ਵੀ ਕਦੇ ਉਹਨੇ ਅਪਸ਼ਬਦ ਨਹੀਂ ਬੋਲਿਆ। ਪਰ ਅੱਜ ਸਾਡੇ ਮਨ ਦੇ ਵਲਵਲੇ ਨੇ ਐਸੇ ਵੀ ਅਸੀਂ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ, ਜੋ ਤੂੰ ਕੀਤਾ ਹੈ ਸ਼ਾਇਦ ਇਹ ਚੰਗਾ ਹੀ ਹੈ, ਕਿਉਂਕਿ ਜੋ ਤੂੰ ਕਰਦਾ ਉਹ ਚੰਗਾ ਹੈ। ਪਰ ਸਾਡੀ ਅਰਦਾਸ ਹੈ, ਸਾਡੀ ਬੇਨਤੀ ਹੈ ਕਿ ਉਸ ਸਾਡੇ ਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਰੱਖੀਂ ਔਰ ਸਾਡਾ ਪਿੱਛੇ ਸਾਰਾ ਹੀ ਆਰਟਿਸਟ ਸਮਾਜ ਆ ਜੋ, ਇਹਨਾਂ ਨੂੰ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵੀ ਛੋਟੀ ਜਿਹੀ ਗੱਲ ਹੋਰ ਕਹਿ ਦਿਓ ਵੀ ਜਿੰਨੇ ਵੀ ਆਪਣਾ ਹੈਲਪ ਹੋ ਸਕਦੀ ਹੈ ਨਾ ਵੀ ਗਰੀਬ ਪਰਿਵਾਰ ਚ ਹੈ ਨਾ।
ਪਤਾ ਕੀ ਗੱਲ ਹੈ, ਪਰਿਵਾਰ ਨਾ ਕਈ ਵਾਰੀ ਪਰਿਵਾਰ ਨਾ।